ਪੰਜ ਤਰੀਕ ਨੂੰ ਲਾਪਤਾ ਹੋਏ ਨੌਂ ਸਾਲਾ Aman ਦੀ ਲਾਸ਼ ਮਿਲੀ ਝਾੜੀਆਂ 'ਚੋਂ। ਮਾਮਲਾ ਲੁਧਿਆਣੇ ਤੋਂ ਸਾਹਮਣੇ ਆ ਰਿਹਾ, ਜਿੱਥੇ ਇੱਕ ਨੌਂ ਸਾਲ ਦਾ ਬੱਚਾ ਆਪਣੇ ਘਰ ਦੇ ਬਾਹਰ ਖੇਡਦੇ-ਖੇਡਦੇ ਗਾਇਬ ਹੋ ਜਾਂਦਾ ਹੈ। ਪੰਜ ਤਰੀਕ ਨੂੰ ਇੱਕ ਸ਼ਖਸ ਨੌਂ ਸਾਲਾ Aman ਨੂੰ ਉਸਦੇ ਘਰ ਦੇ ਬਾਹਰੋਂ ਚੱਕ ਕੇ ਲੈ ਜਾਂਦਾ ਹੈ ਤੇ ਕੱਲ੍ਹ ਦੇਰ ਰਾਤ ਪੁਲਿਸ ਨੂੰ Aman ਦੇ ਘਰ ਦੇ ਲਾਗੋਂ ਹੀ ਝਾੜੀਆਂ 'ਚੋਂ Aman ਦੀ ਲਾਸ਼ ਮਿਲਦੀ ਹੈ। Aman ਦੇ ਪਰਿਵਾਰ ਦਾ ਕਹਿਣਾ ਹੈ ਕਿ Aman ਦੀ ਗਰਦਨ ਤੇ ਕੱਟ ਲੱਗਿਆ ਹੋਇਆ ਹੈ ਤੇ ਇਦਾਂ ਲੱਗ ਰਿਹਾ ਹੈ ਜਿਵੇਂ Aman ਦਾ ਕਤਲ ਕਿਸੇ ਹੋਰ ਥਾਂ ਕੀਤਾ ਹੋਵੇ ਤੇ ਲਾਸ਼ ਇੱਥੇ ਆ ਲੁਕਾ ਦਿੱਤੀ ਹੋਵੇ। Aman ਦੇ ਪਰਿਵਾਰ ਨੇ ਪੁਲਿਸ ਤੇ ਗੰਭੀਰ ਦੋਸ਼ ਲਾਏ ਨੇ। ਉਹਨਾਂ ਵੱਲੋਂ ਕਿਹਾ ਗਿਆ ਕਿ ਜਦੋਂ ਅਸੀਂ ਪੁਲਿਸ ਕੋਲ Aman ਦੇ ਲਾਪਤਾ ਹੋਣ ਦੀ ਕੰਪਲੇਂਟ ਦਰਜ ਕਰਵਾਉਣ ਗਏ ਤਾਂ ਪੁਲਿਸ ਨੇ ਸਾਨੂੰ ਕਿਹਾ ਕਿ ਹਾਲੇ ਚੌਵੀ ਘੰਟੇ ਨਹੀਂ ਹੋਏ, ਚੌਵੀ ਘੰਟੇ ਬਾਅਦ ਆਇਓ, ਤੇ ਜਦੋਂ ਅਸੀਂ ਚੌਵੀ ਘੰਟੇ ਬਾਅਦ ਗਏ ਤੇ ਪੁਲਿਸ ਨੇ ਸਾਨੂੰ ਇਹ ਕਹਿ ਕੇ ਵਾਪਸ ਤੋਰ ਦਿੱਤਾ ਕਿ ਤੁਹਾਡਾ ਕੇਸ ਸਾਡੇ ਥਾਣੇ ਅੰਦਰ ਨਹੀਂ ਆਉਂਦਾ। ਜਦੋਂ ਕੱਲ੍ਹ Aman ਦੇ ਪਰਿਵਾਰ ਵੱਲੋਂ ਸੜਕ ਤੇ ਧਰਨਾ ਲਾਇਆ ਗਿਆ, Aman ਦੇ ਗੁੰਮਸ਼ੁਦਾ ਹੋਣ ਦੇ ਪੋਸਟਰ ਲਾਏ ਗਏ, ਉਸ ਤੋਂ ਬਾਅਦ ਪੁਲਿਸ ਵੱਲੋਂ Aman ਦੀ ਭਾਲ ਜਾਰੀ ਕੀਤੀ ਗਈ ਤੇ ਪੁਲਿਸ ਨੇ ਜਦੋਂ ਉਸ ਇਲਾਕੇ ਦੇ ਸੀਸੀਟੀਵੀ ਫੁਟੇਜ ਚੈੱਕ ਕੀਤੀ ਤਾਂ ਪੁਲਿਸ ਨੂੰ ਪਤਾ ਲੱਗਿਆ ਕਿ Aman ਇੱਕ ਸ਼ਖਸ ਦੇ ਨਾਲ ਹੱਥ ਫੜ ਕੇ ਤੁਰਿਆ ਜਾ ਰਿਹਾ ਸੀ। Aman ਦੇ ਪਰਿਵਾਰ ਨੇ ਇਹ ਦਾਅਵੇ ਨਾਲ ਕਿਹਾ ਕਿ Aman ਜਿਸ ਸ਼ਖਸ ਨਾਲ ਗਿਆ ਉਸ ਨੂੰ Aman ਜਾਣਦਾ ਸੀ, ਤਾਂਹੀਓ ਉਹ ਉਸ ਨਾਲ ਗਿਆ, ਪਰ ਸੀਸੀਟੀਵੀ ਤੋਂ ਉਸ ਸ਼ਖਸ ਨੂੰ ਪਹਿਚਾਣ ਪਾਣਾ Aman ਦੇ ਪਰਿਵਾਰ ਦੇ ਲਈ ਮੁਸ਼ਕਿਲ ਹੈ।